ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰੀ ਸੇਵਾ ਇੰਨੀ ਹੋਵੇ ਤੇ ਬਾਕੀ ਇੰਨੀ ਸੇਵਾ ਇਹ ਪੰਜਾਬ ਆ। ਬਾਈ ਜੀ, ਮੈਂ ਸੌ Tractor ਕਿਹਾ ਸੀ, ਸੌ ਕਿਹਾ ਸੀ, ਚੱਲ ਵੀ ਆਪਾਂ ਸਾਰਾ ਦੋ ਸੌ ਤਿੰਨ ਸੌ ਕਰ ਦਾਂਗੇ।
ਸਾਡਾ ਤਿੰਨ ਸੌ ਹੋ ਗਿਆ।
ਪਰ ਅੱਜ ਇੱਕ ਨਿਊਜ਼ ਪਤਾ ਲੱਗੀ, ਆਪਣੇ ਗੋਲਡਨ ਹੱਟ ਵਾਲੇ, ਕੀ ਨਾਮ ਆ, ਰਾਣਾ ਸਾਹਿਬ, ਅੱਜ ਝੋਟੇ ਨੇ ਗਿਆਰਾਂ ਸੌ Tractor.
ਰਾਣਾ ਸਾਹਿਬ। ਹਾਂਜੀ ਹਾਂਜੀ।
ਇੱਕ ਵਾਰੀ ਰਾਣਾ ਸਾਹਿਬ ਦੇ ਨਾਂ ਤੇ ਤਾੜੀਆਂ ਲਾ ਦਿਓ। ਇਹ ਸਾਡਾ ਪੰਜਾਬ, ਸਾਡਾ ਹਰਿਆਣਾ, ਬੇਸਿਕਲੀ ਮੈਂ ਹਰਿਆਣੇ ਤੋਂ ਆ, ਸਾਡਾ ਪਿਛੋਕੜ ਮਾਝੇ ਦਾ, ਠੀਕ ਆ। ਪਰ ਮੈਂ ਕਹੀ ਸੀ ਨਾ ਗੱਲ ਵੀ ਇੱਥੇ ਤਾਂ ਲੱਖ ਲੱਖ Tractor ਵਾਲੇ ਵੀ ਹੋਣਗੇ। ਇੱਕ ਵਾਰੀ ਗੋਲਡਨ ਹੱਟ ਵਾਲੇ, ਇੱਕ ਮਿੰਟ ਥਾਣੇਦਾਰ, ਗੋਲਡਨ ਹੱਟ ਵਾਲੇ, ਕੀ ਨਾਮ ਆ?
ਰਾਣਾ ਜੀ, ਰਾਮ ਸਿੰਘ ਰਾਣਾ।
ਰਾਮ, ਮੇਰਾ ਪੂਰਾ ਨਾਮ ਕੀ ਨਾਮ ਕੀ ਆ? ਰਾਮ ਸਿੰਘ ਰਾਣਾ ਜੀ ਦੇ ਨਾਂ ਤੇ ਜਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਅੱਜ ਝੋਟੇ ਨੇ ਸਵਾਦ ਲਿਆਦਾ, ਜਿਹੜੇ ਦਿੱਤੇ ਆ ਗਿਆਰਾਂ ਸੌ Tractor, ਠੀਕ ਆ। ਇਹ ਬਾਈ ਜੀ, ਇਹ ਇਹ ਆਪਣਾ ਜਿਹੜਾ ਮਾਰਸ਼ਲ ਆ ਆਪਾਂ। ਸੋ ਹਜੇ ਗਿਆਰਾਂ ਇਧਰੋਂ ਸਟਾਰਟ ਕੀਤਾ ਸੀ ਮੈਂ, ਸੌ ਟਰੈਕਟਰਾਂ ਤੋਂ ਗਿਆਰਾਂ ਸੌ ਆ ਗਿਆ, ਠੀਕ ਆ। Tractor ਹਜੇ ਲੱਖ ਵੀ ਆਊਗਾ, ਠੀਕ ਆ। Tractor ਕਿਸੇ ਚੀਜ਼ ਵੱਲੋਂ ਆਪਣੇ ਪੰਜਾਬੀਆਂ ਨੂੰ ਕੋਈ ਕਮੀ ਨਹੀਂ ਰਹਿਣੀ, ਠੀਕ ਆ।
ਕਮੀ ਨਹੀਂ ਰਹਿਣ ਦੇਣੀ।
ਬਾਕੀ ਤੁਸੀਂ ਅਰਦਾਸਾਂ ਕਰੋ, ਅਰਦਾਸਾਂ ਨੇ ਜਿਹੜੀਆਂ ਅਰਦਾਸਾਂ ਚੱਲਣੀਆਂ ਨਾ, ਜਿਹੜੀਆਂ ਤੁਹਾਡੇ ਅਸੀਸਾਂ ਨਹੀਂ।
ਇਹ ਦੋ ਬੀਬੀ ਮਨੀ ਮਨੀ
ਹੁਣ ਨਾ ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਆ ਵੀ ਤੁਹਾਡਾ ਹੀਲਾ ਕਰਾ ਦਈਏ।
ਆਓ ਯਾਰ। ਉਹ ਕਹਿੰਦੇ ਵੀ ਬਾਰਾਂ ਕਿਲੋਮੀਟਰ ਦੂਰ ਹੈ, ਨੰਬਰ ਦੇ ਦਿੱਤਾ ਇਹਨਾਂ ਨਾਲ ਕੰਟੈਕਟ ਕਰ ਲੈਂਦੇ ਹਨਾ।
ਤੁਸੀਂ ਫਿਰ ਇੱਕ ਇੱਕ ਮੱਝ ਉਧਰ ਹੋ ਗਈ।
ਹਾਂ,
ਖਾਲਸਾ ਜੀ, ਆਪਸ ਆ ਨਾ ਵੀ ਆਪਾਂ ਜਾਈਏ ਤੇ ਲੜਾਈ ਕਰਾ ਦਈਏ ਆ ਗੱਲ ਦੀ। ਪਹਿਲਾਂ ਮੈਨੂੰ ਦੱਸੋ, ਦੋ ਮੱਝਾਂ ਬਾਪੂ ਕੋਲ ਹੋ ਗਈਆਂ। ਇੱਕ ਥਾਣੇਦਾਰ ਅੰਕਲ, ਦੋ ਮਿੰਟ ਦਿਓ ਜੀ। ਦੋ ਆਹ ਅੰਕਲ ਐ ਹੋਇਓ ਜੀ।
ਹਾਂਜੀ ਹਾਂਜੀ।
ਦੋ ਮੱਝਾਂ ਹੋ ਗਈਆਂ ਤੁਹਾਡੀਆਂ ਭਾਊ ਜੀ, ਇੱਕ ਤੁਹਾਡੀ, ਤਿੰਨ।
ਤਿੰਨ।
ਹੈਲੋ ਸਰ ਜੀ,
ਹੋਰ ਕਿਹੜਾ ਸੀ? ਦੋ ਸਾਡੇ ਬੰਦੇ ਨੇ ਵੀਰੇ ਲਈ ਇੱਕ ਇੱਕ ਇੱਕ।
ਕਿੱਥੇ ਆ, ਕਿੱਥੇ ਆ ਬੰਦਾ? ਆ ਇੱਕ ਦਈਓ ਉਧਰ, ਮਾਤਾ ਨੂੰ ਬੋ ਕਰਦੀ ਹੈ।
ਹਾਂਜੀ ਹਾਂਜੀ।
ਉਹ ਭਾਊ ਜੀ,
ਉਹ ਹੈਲੋ, ਓਏ ਆਈ ਵੀਰੇ।
ਉਹ ਵੀਰੇ ਮੱਝ ਖੋਲਣ ਲੱਗ ਗਿਆ, ਇੱਧਰ ਆਇਆ ਪਹਿਲਾਂ।
ਉਹ ਹੈਲੋ।
ਮੱਝਾਂ ਇੱਕ ਤੁਹਾਡੀ, ਇੱਕ ਉਹਨਾਂ ਦੀ,
ਦੋ, ਹਾਂਜੀ।
ਹਾਂ, ਇੱਕੋ ਆਪਦਾ ਵੈਰੀਫਾਈ ਕਰਕੇ ਲੈ ਜਾਓ ਜੀ।
ਤੁਹਾਡੇ ਤਿੰਨ। ਹੋਰ ਕਿਹੜਾ ਬੰਦਾ?
ਇੱਕ ਆ, ਚਾਰ,
ਤੁਹਾਡੀ ਹੋ ਗਈ, ਤੁਹਾਨੂੰ ਇੱਕ ਮੱਝ ਦੇ ਰਹੇ ਆ।
ਚਾਰ,
ਚਾਰ ਆ, ਚਾਰ ਤੁਹਾਡੀਆਂ,
ਇਹ ਇੱਕ ਕਰ ਦੇ, ਤੈਨੂੰ ਮੋਟਰਸਾਈਕਲ
ਦੋ,
ਇੱਕ ਇਹ ਮੋਟਰਸਾਈਕਲ ਦਵਾਂਗੇ।
ਵੀ ਦੇ ਰਹੇ।
ਚੰਨ ਤੁਹਾਨੂੰ ਕਿੰਨੀ ਹੋ ਗਿਆ? ਚਾਰ, ਦੋ ਮੱਝਾਂ। ਚ- ਆ, ਕੀ ਹੋ ਗਿਆ?
ਛੇ, ਛੇ ਹੋ ਗਈਆਂ ਜੀ।
ਇੱਕ ਇੱਕ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਤੇ ਹੁਣ ਦੋ ਰਹਿ ਗਈਆਂ।
ਹਾਂਜੀ, ਤਿੰਨ, ਹਾਂ, ਸੱਤ, ਅੱਠ, ਹਾਂਜੀ, ਹਾਂ।
ਨਾ ਨਾ, ਇਹ ਪਰਚੀ
ਇੱਕ ਪਰਚੀ ਵਾਲੀ
ਉਹਨਾਂ ਇਹ ਤਾਂ ਹੋ
ਵਾਲੀ ਦੋ ਹੋ ਗਈ ਆ।
ਇਧਰ ਕਰ
ਆਈ ਮੈਂ ਕਹਿੰਦਾ ਪਜ਼ਲ ਨਾ ਹੋ
ਇੱਕ ਇੱਕ ਹੋਰ ਤਾਂ ਤੈਂ ਤੂੰ ਕਹਿੰਦਾ ਤਾਂ ਜਿਹਦੇ ਭੇਜਣੀਆਂ ਐ।
ਯਾਰ। ਰੂਪੇ
ਉਹ ਇੱਕ ਮੱਝ
ਫਿਰ ਦੇਖਦੇ ਜਿਹੜੀ ਫਾਲਤੂ ਆ ਪਹਿਲਾਂ ਇਹ ਕਰ ਲੈ।
ਰੂਪੇ ਖੜੀਆਂ ਕਿੰਨੀਆਂ, ਮੈਨੂੰ ਆ ਦੱਸੋ ਪਹਿਲਾਂ।
ਦਸ
ਦਸ।
ਦਸ।
ਦਸ ਖੜੀਆਂ ਨੇ। ਇੱਕ ਮਿੰਟ, ਇੱਕ ਮਿੰਟ ਰੁਕੋ। ਦੋ ਆ ਹੋ ਗਈਆਂ ਤੇ ਇੱਕ ਇੱਧਰ, ਤਿੰਨ ਹੋ ਗਈਆਂ।
ਹਾਂਜੀ, ਚਾਰ, ਅੱਠ, ਅੱਠ ਹੋ ਗਏ।
ਆ ਹੋ ਗਈ ਚਾਰ, ਪੰਜ, ਛੇ, ਸੱਤ, ਅੱਠ। ਹੁਣ ਦੋ ਬੰਦੇ ਹੋਰ ਕਿੰਨੇ?
ਅੱਠ ਹੋ ਗਈ, ਅੱਠ ਹੋ ਗਏ। ਇੱਕ ਜਿਹੜੀ ਮਾਤਾ ਦੇ ਕੋਲ ਭੇਜਣੀ ਆਪਾਂ ਨੌ, ਨੌ, ਇੱਕ ਰਹਿ ਗਈ ਹੁਣ, ਉਹ ਦੇਖ ਲਓ।
ਬਾ ਮਾਤਾ ਕੋ ਨੌ, ਇੱਕ ਰਹਿ ਗਈ, ਫਿਰ ਉਹ ਇੱਧਰ ਇੱਧਰ ਦੇ ਦੋ।
ਇੱਧਰ ਦੇ ਦੇ, ਬਾਹਰ ਨਵੇੜੋ ਕੰਮ।
ਆ ਚੱਕ ਦੋ ਭਾਊ।
ਦਸ ਹੋ ਗਏ।
ਚਲੋ ਜੀ, ਬੋਲੇ ਸੋ ਨਿਹਾਲ।
ਫੋਟੋ ਖਿਚਾ ਲੈ ਇੱਕ।
ਆਇਓ ਆਇਓ ਮਾਤਾ, ਆਇਓ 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 ਆਇਓ।
ਇੱਕ ਮਿੰਟ, ਮਨਕੀਰਤ ਸੁੱਖੇ ਰਾਣਾ ਆਪਣਾ।
ਇੱਕ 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 ਫੋਟੋ ਕਰਾ ਦਿਓ, ਇੱਕ ਫੋਟੋ ਕਰ ਦਿਓ ਮਾਤਾ ਉਹਨਾਂ ਨਾਲ। ਦੋ ਮਿੰਟ, ਕੀ ਕਰੀ ਜਾਂਦਾ ਯਾਰ, ਦੋ ਮਿੰਟ।
ਮਦਦ ਕੀਤੀ ਹੈ।
ਅੱਜ ਅੱਜ
ਦੋ ਮਿੰਟ, ਦੋ ਮਿੰਟ ਆਜੋ।
ਕੈਸ਼ ਦੇ ਉਧਰ ਗਾਵਾਂ ਲਈਏ, ਗਾਵਾਂ ਵੀਰੇ, ਵੀਰੇ।
ਅੱਛਾ, ਅੱਜ ਮਾਂ ਮਾਂ ਨੂੰ ਮਾਂ ਨੂੰ ਮਿਲਿਆ ਪੁੱਤ।
ਕੀ ਬਾਤ।
ਹਾਂ, ਜੱਫੀ ਪਾ ਲਓ, ਚੱਲ।
ਚਲੋ ਪਹਿਲਾਂ
ਦੋ ਦੋ ਗਾਂ ਕਰ ਲੀਆਂ ਮਾਤਾ, ਹੁਣ ਆਪਣਾ ਲੈ ਜਿਓ ਘਰ ਨੂੰ।
ਚੜ੍ਹਦੀ ਕਲਾ।
ਚਲੋ ਗਾਵਾਂ ਵਾਲਾ ਪਹੁੰਚਾਓ ਫਿਰ, ਚੱਲੀਏ।
Thank you, thank you, thank you ਮਾਤਾ। ਤੁਸੀਂ ਅਰਦਾਸਾਂ ਕਰਨੀਆਂ ਬਸ, ਇੱਕ ਹੀ ਤੁਹਾਡੀ ਜ਼ਿੰਮੇਵਾਰੀ ਆ, ਅਰਦਾਸਾਂ ਕਰਨੀਆਂ ਬਸ।
ਬਸ ਤੁਸੀਂ ਅਰਦਾਸ ਕਰਨੀ ਆ, ਸੁੱਖ ਸਾਂਦ ਮੰਗਣੀ ਆ,
ਹਾਂ, ਆ ਪਰਚੀ ਥਾਣੇਦਾਰ ਅੰਕਲ
ਪਰਚੀ ਫੜ ਲੈਣੀ।
ਤੰਦਰੁਸਤੀ ਮੰਗਣੀ ਆ, ਸੁੱਖ ਸਾਂਦ।
ਨੂੰ ਦੇ ਦਿਓ।
ਹਾਂ, ਠੀਕ ਹੈ ਮਾਤਾ।
ਸਾਡੇ ਪੁੱਤ ਨੇ ਸਾਡੇ ਤੇ ਬੜਾ ਮਾਣ ਕੀਤਾ ਸਾਡਾ।
ਇਹ ਇਹ ਵੀ ਪੋਤਾ, ਇਹ ਪੁੱਤ ਦੇ ਵੀ ਅੱਗੇ ਪੋਤਾ, ਉਹਨਾਂ ਲਈ ਅਰਦਾਸ ਕਰਨੀ ਆ।
ਇਹ ਪੁੱਤ ਨੇ, ਪੁੱਤ ਨੇ ਬਸ ਜੀ, ਪੁੱਤ ਹੀ ਨੇ ਕਿ ਇਹਨਾਂ ਨੂੰ ਹੀ
ਹਾਂ।
ਚੈਨ ਲਗਾਓ ਯਾਰ।
ਲੱਭਦੇ ਪਏ ਆ, ਇਹਨਾਂ ਪੁੱਤਰਾਂ ਨੂੰ।
ਚਲੋ ਮਾਤਾ ਜੀ, ਉਧਰ ਗਾਵਾਂ ਕੋਲ ਚਲੋ।
ਮੈਂ ਚੱਲਿਆ, ਮੈਂ ਮੈਂ ਨਹੀਂ।
ਬਾਈ, ਇੱਕ ਫੋਟੋ ਖਿਚਾ ਲੈ ਇੱਕ।
ਭਾਈ, ਆਪਣੇ ਆਪਣੇ ਮਣਕੀ
ਆਵੇ ਮਗਰ।
ਆਪਣੇ ਹੱਥੋਂ ਕਰ
ਓ ਵੀਰੂ,
ਆਪਣੇ ਵੀਰੇ, ਮਾਰੇ ਨਾ, ਵੇਖੋ ਮਾਰੇ ਨਾ।
ਓ ਵੀਰੂ।
ਪਾਸੇ ਹੋ ਜਾਓ ਯਾਰ, ਪਿੱਛੇ ਹੋ ਯਾਰ,
ਕੋਈ ਨਹੀਂ, ਕੋਈ ਨੀ, ਅਸੀਂ ਮਾਤਾ ਨੂੰ ਫੜਾਣੇ ਫਿਰ ਸਾਂਭ ਲਿਓ।
ਪਿੱਛੇ ਹੋ ਜਾਓ ਯਾਰ।
ਮਾ- ਮਾਤਾ ਮਾਰੇ ਨਾ ਕਿਤੇ।
ਪਿੱਛੇ ਹੋ ਜਾ, ਪਿੱਛੇ ਪਿੱਛੇ। ਮਾੜਾ ਜਿਹਾ ਪਿੱਛੇ ਧੱਕੇ ਨਾ ਮਾਰ। ਚਲੋ ਮਾਤਾ ਜੀ।
ਇਹ ਕਿਹਦਾ ਆ?
ਮਾਤਾ, ਬਾਕੀ ਫੜਾਣਾ ਮੈਂ ਤੁਹਾਨੂੰ, ਖੜ ਜਾਓ, ਬਹਿ ਜਾਓ ਆਰਾਮ ਨਾਲ। ਕਰਦਾ ਮੈਂ ਵੀਰੇ, ਤੁਸੀਂ ਚਲੋ, ਤੁਸੀਂ ਨਿਕਲੋ, ਮੈਂ ਆ ਗਿਆ। ਮੈਂ ਤੁਹਾਡੇ ਕੋਲ ਪਿੱਛੇ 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 ਆ ਗਿਆ, ਫਿਰ ਮੈਂ ਕਰਦਾ
ਵੀ ਆਪਾਂ ਮਾਨਸਾ ਜਾਣਾ ਯਾਰ। ਉਹ ਨਹੀਂ, ਇਹਨਾਂ ਨੂੰ ਦੇ ਦੇ ਦਿੱਤੀ।